ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ, ਔਰ ਦੂਜੇ ਪਾਸੇ ਨਾਭੇ ਦੇ ਵਿੱਚ ਜਿਹੜਾ ਰਾਜਾ ਜਿਹੜਾ ਕਿ ਨਵਾਂ ਸਥਾਪਿਤ ਕੀਤਾ ਗਿਆ, ਚੌਦਾਂ ਸਾਲ ਦਾ ਬੱਚਾ, ਇਹਦੇ ਵਿੱਚ ਬਹੁਤ ਵੱਡੀ ਰਣਨੀਤੀ ਕੱਲੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਹੀ ਨਹੀਂ ਬਲਕਿ ਪੰਜਾਬ ਦੇ ਸਿੱਖਾਂ ਦੇ ਸਿਰ ਤੇ ਬਿਠਾਉਣ ਦੇ ਲਈ ਇਹਦੇ ਵਿੱਚ ਯੋਗਦਾਨ ਕਿਹਦਾ ਕਿਹਦਾ ਜੀ, ਇਹ ਪੂਰੀ ਖਬਰ ਨਿਰਪੱਖ ਕਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਖੜਾ ਕੀਤਾ ਗਿਆ ਸਿੱਖਾਂ ਦੇ ਸਿਰ ਤੇ ਚੌਦਾਂ ਸਾਲ ਦੇ ਬੱਚੇ ਨੂੰ ਬਿਠਾਉਣ ਦੇ ਲਈ। ਯਾਨੀ ਨਾਭੇ ਦੀ ਰਿਆਸਤ ਦਾ ਇੱਕ ਬਹੁਤ ਵੱਡਾ ਰਾਜਾ ਹੁੰਦਾ ਸੀ, ਔਰ ਉਸ ਤੋਂ ਬਾਅਦ ਜਿਹੜੀ ਇਹ ਖਬਰ ਆਉਂਦੀ ਹੈ ਨਾ ਅਚਾਨਕ, ਕਿਉਂਕਿ ਅੱਜ ਕੱਲ ਤਾਂ ਸਾਰੇ ਲੋਕ ਹੀ ਜਾਣਦੇ ਕਿ ਰਾਜਿਆਂ ਦਾ ਦੌਰ ਨਹੀਂ ਹੈ ਔਰ ਨਾ ਹੀ ਕੋਈ ਰਾਜਿਆਂ ਦੀ ਹਕੂਮਤ ਨੂੰ ਅੱਜ ਕੱਲ ਕੋਈ ਮੰਨਦਾ, ਕਿਉਂਕਿ ਜਦੋਂ ਰਾਜੇ ਮਹਾਰਾਜੇ ਹੁੰਦੇ ਸੀ ਨਾ, ਉਦੋਂ ਉਹਨਾਂ ਦੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇੱਕ ਬਹੁਤ ਵੱਡੀ ਹਕੂਮਤ ਹੁੰਦੀ ਸੀ। ਆਪਣੇ ਆਪ ਦੇ ਵਿੱਚ ਉਹ ਮੁੱਖ ਮੰਤਰੀ ਦੀ ਪਾਵਰ ਤੋਂ ਵੀ ਜ਼ਿਆਦਾ ਜਿਹੜਾ ਕਿ ਉਹਨਾਂ ਦੀ ਪਾਵਰ ਮੰਨੀ ਜਾਂਦੀ ਸੀ। ਉਹ ਜਿਹਨੂੰ ਮਰਜ਼ੀ ਸਜ਼ਾ ਦੇ ਦਿੰਦੇ ਸੀ, ਜਿਹਨੂੰ ਮਰਜ਼ੀ ਛੱਡ ਦਿੰਦੇ ਸੀ, ਯਾਨੀ ਉਹਨਾਂ ਦੇ ਮੁਤਾਬਕ ਹੀ ਸਾਰਾ ਉਹਨਾਂ ਦਾ ਸਾਮਰਾਜ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਇੱਕ ਸ਼ਕਤੀ ਪ੍ਰਦਰਸ਼ਨ ਹੁੰਦਾ ਸੀ। ਪਰ ਅੱਜ ਦੇ ਦੌਰ ਦੇ ਅੰਦਰ ਹਾਲਾਤ ਕੀ ਨੇ ਔਰ ਪੰਜਾਬ ਦੇ ਲੋਕ ਕੀ ਉਸ ਰਾਜੇ ਦੀ ਰਿਆਸਤ ਨੂੰ ਜਾਂ ਉਹਦੇ ਸ਼ਾਸਨ ਨੂੰ ਮੰਨ ਲੈਣਗੇ? ਨਹੀਂ, ਕਿਉਂਕਿ ਇਸ ਨੂੰ ਇੱਕ ਬਹੁਤ ਵੱਡੀ ਰੂਪਰੇਖਾ ਦੇ ਨਾਲ ਤਿਆਰ ਕੀਤਾ ਜਾ ਰਿਹਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਅੱਜ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੀਆਂ ਅੱਖਾਂ ਖੋਲਣੀਆਂ ਜ਼ਰੂਰੀ ਨੇ, ਕਿਉਂਕਿ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਭਾਈ ਡੇਰਾ ਬੱਲਾਂ ਦੇ ਵਿੱਚ ਆਪਣਾ ਭਾਸ਼ਣ ਦੇਣ ਆਉਂਦੇ ਆ ਪੰਜਾਬ ਦੇ ਵਿੱਚ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਦੀ ਉਸੇ ਦਿਨ ਯਾਨੀ ਦੋ ਫਰਵਰੀ ਵਾਲੇ ਦਿਨ, ਇੱਕ ਦਿਨ ਦਾ ਫਾਸਲਾ, ਦੋ ਫਰਵਰੀ ਵਾਲੇ ਦਿਨ ਬਾਬੇ ਦਾ ਨਾਭਾ ਦੀ ਜੇਲ੍ਹ ਦੇ ਵਿੱਚ ਜਾਣਾ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਕਰਵਾ ਦੇਣੀ, ਔਰ ਤੀਸਰਾ ਨੰਬਰ ਦਸਤਾਰਬੰਦੀ ਜਦੋਂ ਨਾਭੇ ਦੇ ਵਿੱਚ ਚੌਦਾਂ ਸਾਲ ਦੇ ਬੱਚੇ ਦੀ ਕੀਤੀ ਜਾਂਦੀ ਹੈ ਨਾ, ਕਿ ਦਸਤਾਰਬੰਦੀ ਦੇ ਉੱਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹਿਲੇ ਨੰਬਰ ਤੇ ਪਹੁੰਚਦੇ ਨੇ। ਇਸ ਖਬਰ ਨੂੰ ਬੜੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਕੱਲੇ ਸਾਡੇ ਸਿੱਖ ਕੌਮ ਹੀ ਨਹੀਂ ਬਲਕਿ ਪੰਜਾਬ ਦੇ ਲੋਕਾਂ ਦੇ ਸਿਰ ਤੇ ਬਿਠਾਉਣ ਦੇ ਲਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਰਗੇ ਜਿਹੜੇ ਬਾਬੇ ਨੇ, ਇਹ ਡੇਰੇਦਾਰਾਂ ਨੇ ਬਹੁਤ ਵੱਡਾ ਇੱਕ ਪਲੈਨਿੰਗ ਦੇ ਤਹਿਤ ਇੱਕ ਬਹੁਤ ਵੱਡੀ ਸਾਜ਼ਿਸ਼ ਸਾਡੇ ਲੋਕਾਂ ਦੇ ਨਾਲ ਚੱਲਣੀ ਹੈ, ਕਿਉਂਕਿ ਰਾਜੇ ਮਹਾਰਾਜਿਆਂ ਦਾ ਦੌਰ ਤਾਂ ਨਹੀਂ ਹੈ, ਪਰ ਹੁਣ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਔਰ ਉਹਨਾਂ ਦੇ ਸਿਰ ਦੇ ਉੱਤੇ ਬਿਠਾਉਣ ਦੇ ਲਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬਿਆਂ ਨੇ ਇਸ ਬੱਚੇ ਨੂੰ ਪਲਾਨ ਕੀਤਾ ਗਿਆ।
ਯਾਨੀ ਉਸ ਬੱਚੇ ਦਾ ਕੀ ਕਹਿਣਾ ਜੀ? ਕਹਿੰਦਾ ਆਪਣੀ ਮਾਂ ਨੂੰ ਕਿ ਮੈਨੂੰ ਸੁਪਨਾ ਆ ਗਿਆ ਤੇ ਮੇਰੀ ਤਲਵਾਰ ਦੱਸ ਹੈ ਕਿੱਥੇ ਹੈ। ਉਹ ਸੁਪਨੇ ਚੋਂ ਯਾਨੀ ਉੱਠ ਕੇ ਕਹਿੰਦਾ, ਕਹਿੰਦਾ ਮੇਰੀ ਤਲਵਾਰ ਦੱਸ ਕਿੱਥੇ ਹੈ। ਆਪਾਂ ਆਮ ਲੋਕ ਨਹੀਂ ਹੈ, ਆਪਾਂ ਤਾਂ ਰਾਜੇ ਆ, ਨਾਭੇ ਦੇ ਵਿੱਚ ਸਾਡਾ ਕਿਲ੍ਹਾ ਪਿਆ। ਯਾਨੀ ਬਹੁਤ ਸਾਰੀਆਂ ਮਨ ਘੜਤ ਗੱਲਾਂ ਬਣਾਈਆਂ ਗਈਆਂ। ਇਸ ਗੱਲਾਂ ਦੇ ਉੱਤੇ ਬਹੁਤੇ ਸਾਡੇ ਲੋਕ ਤਾਂ ਯਕੀਨ ਕਰ ਵੀ ਚੁੱਕੇ ਨੇ, ਬਹੁਤੇ ਲੋਕ ਕਰ ਜਾਣਗੇ। ਔਰ ਫੇਰ ਵੀ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਆਮ ਜਿਹੇ ਲੋਕ ਤੁਹਾਨੂੰ ਕਦੇ ਕੋਈ ਬਾਬਾ ਬਣ ਕੇ ਕਹਿੰਦਾ ਅਸੀਂ ਰੱਬ ਹਾਂ, ਕੋਈ ਤੁਹਾਨੂੰ ਰਾਜਿਆਂ ਦੇ ਰੂਪ ਦੇ ਵਿੱਚ ਕਹੂ ਕਿ ਅਸੀਂ ਪਿਛਲੇ ਜਨਮ ਦੇ ਰਾਜੇ ਹਾਂ, ਤਾਂ ਕੀ ਹੁਣ ਉਹਨਾਂ ਰਾਜਿਆਂ ਨੂੰ ਮੰਨ ਲਿਆ ਜਾਵੇ ਜਾਂ ਇਹਨਾਂ ਬਾਬਿਆਂ ਨੂੰ ਰੱਬ ਮੰਨ ਲਿਆ ਜਾਵੇ? ਕਿਉਂਕਿ ਸਾਡੀ ਬਾਣੀ ਹੈ ਜਿਹੜੀ, ਉਹ ਤਾਂ ਇਹ ਗੱਲ ਕਹਿੰਦੀ ਹੈ ਕਿ ਦੇਹਧਾਰੀ ਗੁਰੂ ਕਲਯੁਗ ਦੇ ਵਿੱਚ ਕਿਸੇ ਦਾ ਨਹੀਂ ਹੋਊਗਾ, ਤੇ ਫੇਰ ਦੇਹਧਾਰੀ ਗੁਰੂਆਂ ਦੀ ਤਾਂ ਇੱਥੇ ਗਿਣਤੀ ਹੈ ਨਹੀਂ ਪੰਜਾਬ ਦੇ ਵਿੱਚ। ਬਹੁਤ ਲੋਕ ਜਿਹੜੇ ਕਿ ਆਪਣੇ ਆਪ ਨੂੰ ਰੱਬ ਅਖਵਾਉਂਦੇ ਨੇ ਔਰ ਦੂਜੇ ਪਾਸੇ ਬਹੁਤ ਸਾਰੇ ਧਰਮਾਂ ਦੇ ਵਿੱਚ ਨੇ ਜਿਹੜੇ ਕਹਿੰਦੇ ਅਸੀਂ ਰੱਬ ਹਾਂ, ਰੱਬ ਨੂੰ ਰੱਬ ਵੀ ਨਹੀਂ ਕਹਿੰਦੇ, ਕਿਉਂਕਿ ਅੱਜ ਬਹੁਤ ਵੱਡੀ ਪੋਲ ਖੋਲਣ ਜਾ ਰਹੇ ਹਾਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਦਸਤਾਰਬੰਦੀ ਤੇ ਜਾਣਾ ਔਰ ਦੂਜੇ ਪਾਸੇ ਨਾਭੇ ਦੇ ਵਿੱਚ ਹੀ ਦਸਤਾਰਬੰਦੀ ਹੁੰਦੀ ਹੈ ਔਰ ਨਾਭੇ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਨੂੰ ਛੁਡਾਉਣ ਜਾਣਾ, ਤਿੰਨ ਤਿੰਨ ਕੰਮ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਬੀਜੇਪੀ ਦੇ ਪ੍ਰਧਾਨ ਮੰਤਰੀ ਯਾਨੀ ਨਰਿੰਦਰ ਮੋਦੀ ਡੇਰਾ ਬੱਲਾਂ ਦੇ ਵਿੱਚ ਆ ਕੇ ਭਾਸ਼ਣ ਦੇਣਾ, ਸਾਡੇ ਪੰਜਾਬ ਦੇ ਲੋਕਾਂ ਨੂੰ ਅਟਰੈਕਟ ਕਰਨਾ, ਯਾਨੀ ਸਿੱਖਾਂ ਦੀ ਜਿਹੜੀ ਅਸਲੀ ਜੜ ਹੈ ਨਾ, ਉਹਨੂੰ ਕੱਟਣ ਦੀ ਲਗਾਤਾਰ ਕੋਸ਼ਿਸ਼ ਕੇਂਦਰ ਵੱਲੋਂ ਵੀ ਹੋ ਰਹੀ ਹੈ। ਔਰ ਦੂਜੇ ਪਾਸੇ ਬਾਬਾ ਕੇਂਦਰ ਦਾ ਪਿੱਠੂ ਹੈ, ਯਾਨੀ ਉਹਨਾਂ ਦੀ ਪਿੱਠ ਤੇ ਕੇਂਦਰ ਖੜੀ ਹੈ। ਇਸ ਗੱਲ ਨੂੰ ਸਪਸ਼ਟ ਖੁਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਹਿ ਰਹੇ ਨੇ, ਕਰ ਵੀ ਰਹੇ ਸਪਸ਼ਟ ਉਹ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੀਜੇਪੀ ਦੇ ਆਗੂਆਂ ਦੇ ਨਾਲ ਔਰ ਵੱਡੇ ਵੱਡੇ ਜਿਹੜੇ ਕਿ ਇਹਨਾਂ ਦੇ ਜਿਵੇਂ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਹੋ ਗਿਆ, ਰੱਖਿਆ ਮੰਤਰੀ ਰਾਜਨਾਥ ਸਿੰਘ ਔਰ ਪ੍ਰਧਾਨ ਮੰਤਰੀ ਮੋਦੀ, ਇਹਨਾਂ ਦੇ ਨਾਲ ਤਾਂ ਮੁਲਾਕਾਤਾਂ ਕਰਦੀ ਸੀ, ਪਰ ਹੁਣ ਜੀ ਰਾਜਾ ਮਹਾਰਾਜਾ ਦਾ ਦੌਰ ਬਾਬੇ ਨੇ ਕਿਸ ਪਲੈਨਿੰਗ ਦੇ ਨਾਲ ਚਲਾਉਣਾ, ਇਸ ਗੱਲ ਦੀ ਸ਼ੰਕਾ ਨਾ ਕਿਸੇ ਨੂੰ ਭਲਕ ਸੀ। ਹੁਣ ਤੁਸੀਂ ਦੱਸੋ ਵੀ ਪੰਜਾਬ ਵਾਸੀਓ ਕਿ ਜਿਹੜੇ ਸਾਡੇ ਰਾਜਿਆਂ ਨੂੰ ਮਰੇ ਹੋਇਆਂ ਬਹੁਤੇ ਸਾਲ ਹੋ ਗਏ ਨੇ, ਕਈ ਸਦੀਆਂ ਬੀਤ ਗਈਆਂ ਨੇ, ਉਹ ਆਪਣਾ ਇੱਕ ਦੌਰ ਰਿਹਾ ਉਹਨਾਂ ਦਾ, ਪਰ ਹੁਣ ਫੇਰ ਤੋਂ ਤੁਹਾਡੇ ਸਿਰ ਤੇ ਇੱਕ ਰਾਜੇ ਦੇ ਰੂਪ ਦੇ ਵਿੱਚ ਚੌਦਾਂ ਸਾਲ ਦੇ ਬੱਚੇ ਨੂੰ ਬਿਠਾ ਦਿੱਤਾ ਜਾਊਗਾ। ਫੇਰ ਤੁਸੀਂ ਉਹਦਾ ਸ਼ਾਸਨ ਮੰਨੋਗੇ? ਤੁਸੀਂ ਉਹਨਾਂ ਰਾਜਿਆਂ ਦੇ ਪਿੱਛੇ ਲੱਗ ਕੇ ਆਪਣੀ ਜਿਹੜੀ ਕੌਮ ਹੈ ਇਹਦੇ ਨਾਲ ਬਹੁਤ ਵੱਡਾ ਘਾਣ ਹੋਣ ਜਾ ਰਿਹਾ।
ਕਿਉਂਕਿ ਇਹਨਾਂ ਲੋਕਾਂ ਨੇ ਇਸ ਗੱਲ ਦਾ ਪਲਾਨ ਬੜੇ ਡੂੰਘੇ ਤਰੀਕੇ ਦੇ ਨਾਲ ਚੱਲਿਆ ਹੈ, ਟੇਢੇ ਤਰੀਕੇ ਦੇ ਨਾਲ ਵੀ ਕਹਿ ਸਕਦੇ ਆ ਕਿ ਤੁਹਾਨੂੰ ਸਮਝ ਨਾ ਲੱਗੇ। ਸਿੱਧੇ ਤੌਰ ਤੇ ਤੁਹਾਨੂੰ ਕੋਈ ਪੱਟਣਾ ਚਾਹੇ, ਤੁਸੀਂ ਕਹੋਗੇ ਨਹੀਂ, ਅਸੀਂ ਨਹੀਂ ਇਹਦੇ ਪਿੱਛੇ ਲੱਗਣਾ, ਪਰ ਤੁਹਾਨੂੰ ਐਸੇ ਹੀ ਢੰਗ ਦੇ ਨਾਲ ਵਰਤਿਆ ਜਾਊਗਾ ਜਿਵੇਂ ਕਿ ਹੁਣ ਵੋਟਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਕੀ ਚੱਕਰ ਸੀ। ਇਹ ਤਾਂ ਇੱਕ ਆਮ ਬਾਬਾ ਸੀ, ਪਬਲਿਕ ਨੂੰ ਕਹਿੰਦਾ ਮੈਂ ਰੱਬ ਦਾ ਨਾਂ ਲੈਣਾ ਸਿਖਾਉਣਾ ਜੀ, ਪਰ ਸਾਡੀ ਪਬਲਿਕ ਨੂੰ ਹੁਣ ਇੱਥੇ ਵੋਟਾਂ ਦੇ ਰਾਹੀਂ ਵਰਤਿਆ ਜਾਊਗਾ, ਕਿਉਂਕਿ ਉਹਨਾਂ ਨੇ ਤਾਂ ਬਿਕਰਮ ਸਿੰਘ ਮਜੀਠੀਏ ਨੂੰ ਬਾਂਹ ਫੜਾ ਦਿੱਤੀ ਹੈ ਔਰ ਦੂਜੇ ਪਾਸੇ ਬੀਜੇਪੀ ਦੇ ਆਗੂ ਬਹੁਤ ਵੱਡੇ ਵੱਡੇ, ਜਿਨ੍ਹਾਂ ਦੇ ਨਾਲ ਬਾਬਾ ਰੈਲੀਆਂ ਕੱਢਣ ਤੇ ਹੋ ਗਿਆ। ਤਾਂ ਹੁਣ ਸਾਡੇ ਪੰਜਾਬ ਦੇ ਲੋਕ ਆਲਰੇਡੀ ਇਸ ਗੱਲ ਨੂੰ ਸਮਝ ਚੁੱਕੇ ਆ, ਭਲੀ ਭਾਂਤੀ ਉਹ ਜਾਣਦੇ ਨੇ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪਣੇ ਆਪ ਨੂੰ ਰਿਟਾਇਰ ਤਾਂ ਕਰ ਲਿਆ ਉਹਨਾਂ ਨੇ ਡੇਰੇ ਦੇ ਵਿੱਚੋਂ, ਕਿਉਂਕਿ ਨਵਾਂ ਮੁਖੀ ਵੀ ਉਹਨਾਂ ਨੇ ਜਿਹੜਾ ਕਿ ਐਲਾਨ ਦਿੱਤਾ ਸੀ, ਔਰ ਉਸ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਿਆਸਤ ਵੱਲ ਨੂੰ ਵਧਦੇ ਨੇ। ਵੈਸੇ ਬਹੁਤ ਪੁਰਾਣਾ ਇਹਨਾਂ ਦਾ ਜਿਹੜਾ ਕਿ ਬੀਜੇਪੀ ਦੇ ਨਾਲ ਚੱਲ ਰਿਹਾ ਰਿਸ਼ਤਾ, ਉਸ ਗੱਲ ਨੂੰ ਤਾਂ ਪਹਿਲਾਂ ਹੀ ਪੰਜਾਬ ਦੇ ਲੋਕ ਜਾਣਦੇ ਨੇ, ਪਰ ਪੰਜਾਬ ਦੇ ਅੰਦਰ ਹੁਣ ਨਵੇਂ ਪੱਧਰ ਤੇ ਤੁਹਾਡੇ ਤੋਂ ਵੋਟ ਮੰਗੀ ਜਾਊਗੀ ਕਿਸੇ ਗੱਲ ਦਾ ਬਹਾਨਾ ਲਾ ਕੇ ਕਿ ਤੁਸੀਂ ਇਹਨਾਂ ਨੂੰ ਖੜੇ ਕਰ ਦਿਓ, ਇਹ ਤੁਹਾਡੇ ਪੰਜਾਬ ਦਾ ਭਲਾ ਕਰਨਗੇ। ਉਹਨਾਂ ਲੋਕਾਂ ਦੀ ਸਪੋਰਟ ਵਿੱਚ ਆ ਬਾਬਾ ਜਿਹੜੇ ਲੋਕ ਸਾਡੇ ਪੰਜਾਬ ਨੂੰ ਪਹਿਲਾਂ ਹੀ ਲਾਂਬੂ ਲਾ ਚੁੱਕੇ ਨੇ, ਯਾਨੀ ਬਿਕਰਮ ਸਿੰਘ ਮਜੀਠੀਏ ਵਰਗੇ, ਸੁਖਬੀਰ ਬਾਦਲ ਵਰਗੇ, ਇਹਨਾਂ ਪਰਿਵਾਰਾਂ ਦਾ ਹਿੱਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਸਭ ਤੋਂ ਜ਼ਿਆਦਾ ਆ। ਹੁਣ ਤੁਸੀਂ ਆਪ ਦੱਸੋ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੀ ਕਰਦੇ ਸੀ ਤੇ ਹੁਣ ਕਿੱਧਰ ਨੂੰ ਚੱਲੇ ਨੇ, ਇਸ ਗੱਲ ਨੂੰ ਪੰਜਾਬ ਸਾਰਾ ਜਾਣ ਚੁੱਕਿਆ। ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੱਲੀਆਂ ਵੋਟਾਂ ਹੀ ਨਹੀਂ, ਬਲਕਿ ਸਾਡੇ ਪੰਜਾਬ ਦੇ ਅੰਦਰ ਜਿਹੜੇ ਨਾਭਾ ਦੀ ਰਿਆਸਤ ਦੇ ਰਾਜੇ ਨੂੰ ਉਪਸਥਿਤ ਕਰ ਲੈਣਾ, ਉਸ ਦੀ ਦਸਤਾਰਬੰਦੀ ਕਰਵਾ ਦੇਣੀ, ਬਾਅਦ ਦੇ ਵਿੱਚ ਮੈਸੇਜ ਦੇਣਾ ਕਿ ਭਾਈ ਬਾਬਾ ਗੁਰਿੰਦਰ ਢਿੱਲੋਂ ਖੜਾ ਇਹਦੇ ਪਿੱਛੇ, ਬਹੁਤ ਵੱਡੀਆਂ ਤਾਕਤਾਂ ਨੇ, ਜਿਵੇਂ ਕਿ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ। ਇਹ ਲੋਕਾਂ ਦੀ ਬਹੁਤ ਬਹੁਤ ਹੀ ਡੂੰਘੀ ਤੇ ਇੱਕ ਘੜੀ ਹੋਈ ਸਾਜ਼ਿਸ਼ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਨਾ ਆਉਣ, ਕਿਉਂਕਿ ਪੰਜਾਬ ਦੀ ਜਿਹੜੀ ਸਿੱਖ ਕੌਮ ਹਨ, ਇਹਦੀਆਂ ਜੜ੍ਹਾਂ ਦੇ ਵਿੱਚ ਇਹ ਜਿਹੜੇ ਬਾਬੇ ਇੱਕ ਸਿਉਂਖ ਦੀ ਤਰ੍ਹਾਂ ਬਹਿ ਗਏ ਨੇ ਕਿ ਇਹਨਾਂ ਦੀਆਂ ਜੜ੍ਹਾਂ ਉਖਾੜੀਆਂ ਜਾਣ। ਸਾਡੇ ਤਾਂ ਪੰਜਾਬ ਦੇ ਅੰਦਰ ਬਹੁਤੇ ਸਿੱਖ ਨਹੀਂ ਹੈ। ਕਿਉਂ? ਕਿਉਂਕਿ ਪੰਜਾਬ ਨੂੰ ਨਸ਼ਿਆਂ ਦੇ ਨਾਲ ਬਰਬਾਦ ਕੀਤਾ ਉਹ ਇਹਨਾਂ ਪਾਰਟੀਆਂ ਨੇ ਕੀਤਾ ਜਿਹੜੀਆਂ ਪਹਿਲਾਂ ਰਹੀਆਂ ਪੰਜਾਬ ਦੇ ਅੰਦਰ।
ਐਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਚਾਰੇ ਪਾਸਿਆਂ ਤੋਂ ਤੁਹਾਡੀ ਡੋਰ ਕੱਟਣ ਦੀ ਕੋਸ਼ਿਸ਼, ਤੁਹਾਡਾ ਵਜੂਦ ਮਿਟਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਕਿਉਂਕਿ ਰਾਧਾ ਸੁਆਮੀ ਦੀ ਗੱਲ ਕਰੀਏ, ਕਰੋੜਾਂ ਦੀ ਸੰਖਿਆ ਦੇ ਵਿੱਚ ਉਹਨਾਂ ਦੇ ਫਾਲੋਵਰ ਦੱਸਦੇ ਨੇ ਕਿ ਹੈਗੇ ਨੇ, ਪਰ ਸਾਡੇ ਸਿੱਖਾਂ ਨੂੰ ਬਹੁਤੇ ਵਾਰ ਸੰਤ ਢੱਡਰੀਆਂ ਵਾਲੇ ਨੇ ਵੀ ਕਿਹਾ, ਕਹਿੰਦਾ ਜਿਵੇਂ ਰਾਧਾ ਸੁਆਮੀ ਦੇ ਮੁਖੀ ਯਾਨੀ ਗੁਰਿੰਦਰ ਢਿੱਲੋਂ ਨੂੰ, ਯਾਨੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਉਹਨਾਂ ਦੇ ਸਮਰਥਕ ਉਡੀਕਦੇ ਹਨ, ਤੇ ਜੇਕਰ ਇਦਾਂ ਹੀ ਸਾਡੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਉਡੀਕਣ ਤੇ ਜਾਂ ਉਹਦੇ ਵੱਲ ਤੱਕਣ, ਉਹਨੂੰ ਦੇਖਣ, ਉਹਨੂੰ ਪਿਆਰ ਕਰਨ, ਉਹਦਾ ਸਤਿਕਾਰ ਕਰਨ। ਇਹ ਗੱਲਾਂ ਢੱਡਰੀਆਂ ਵਾਲੇ ਸੰਤ ਨੇ ਕਹੀਆਂ ਸੀ ਤੇ ਇਹ ਗੱਲਾਂ ਚਾਹੀਦੀਆਂ ਵੀ ਨੇ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਰਗਿਆਂ ਦੇ ਹਾਲਾਤ ਕੀ ਨੇ ਉਹ ਪੂਰਾ ਪੰਜਾਬ ਜਾਣ ਚੁੱਕਿਆ ਹੈ। ਇਸ ਵਿਸ਼ੇ ਤੇ ਤੁਹਾਡਾ ਕਹਿਣਾ ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।